ਬਹੁਤ ਵੱਡੀ ਖਬਰ ਆ, ਜਿਵੇਂ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਬਹੁਤ ਲੰਮਾ ਇੰਤਜ਼ਾਰ ਪੰਜਾਬ ਦੇ ਲੋਕਾਂ ਨੇ ਕੀਤਾ, ਪਰ ਅੱਜ ਤੁਹਾਡੇ ਸਾਹਮਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿੱਤ ਤੇ ਮੋਹਰ ਲੱਗ ਚੁੱਕੀ ਹੈ। ਔਰ ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਨੇ ਦਸਤਕ ਦੇ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਦੀ ਇੱਕ ਬਹੁਤ ਵੱਡੀ ਪੋਲ ਖੁੱਲ ਗਈ ਹੈ, ਜਿਹੜੀ ਐਸਐਸਪੀ ਦੀ ਨਵਜੋਤ ਕੌਰ ਦੀ, ਯਾਨੀ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਚੋਣ ਕਮਿਸ਼ਨ ਨੂੰ ਕਿ ਇਹਨੂੰ ਡਿਸਮਿਸ ਕੀਤਾ ਜਾਵੇ ਜਾਂ ਇਹਨੂੰ ਸਸਪੈਂਡ ਕੀਤਾ ਜਾਵੇ, ਪਰ ਉਸ ਨੂੰ ਫੇਰ ਤੋਂ ਕਲੀਨ ਚਿੱਟ ਮਿਲ ਗਈ ਹੈ। ਤਾਂ ਮੁੱਖ ਮੰਤਰੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ, ਉਹਨਾਂ ਦੀ ਜਿੱਤ ਦੀ ਖਬਰ ਦਿਖਾਉਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਚਾਲ ਚੱਲਣੀ ਚਾਹੀ ਸੀ, ਪਹਿਲਾਂ ਇਹ ਦੇਖ ਲਓ। ਉਸ ਤੋਂ ਬਾਅਦ ਅਗਲੀ ਅਪਡੇਟ, ਜਿਹੜੀ ਕਿ ਪੂਰੇ ਵਿਰੋਧੀਆਂ ਨੂੰ, ਜਿੰਨੇ ਵੀ ਵਿਰੋਧੀ ਸੀ ਸਾਰਿਆਂ ਨੂੰ ਚਾਰੇ ਖਾਨੇ ਚਿੱਤ ਕਿਵੇਂ ਕਰ ਦਿੱਤਾ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਬਹੁਤ ਵੱਡੀ ਗੇਮ ਖੇਡਣ ਦੀ ਕੋਸ਼ਿਸ਼ ਕੀਤੀ, ਪੰਜਾਬ ਦੀ ਸਰਕਾਰ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਉਹਨਾਂ ਨੇ ਨਵਜੋਤ ਕੌਰ ਐਸਐਸਪੀ ਦੀ ਨੌਕਰੀ ਖਤਰੇ ਵਿੱਚ ਪਾ ਦਿੱਤੀ ਸੀ, ਤਾਂ ਉਹਨਾਂ ਨੂੰ ਕਲੀਨ ਚਿੱਟ ਮਿਲ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਪੋਲ ਖੁੱਲਣ ਦੇ ਨਾਲ ਚਾਰੇ ਖਾਨੇ ਸਾਰੇ ਵਿਰੋਧੀ ਚਿੱਤ ਕਿਵੇਂ ਹੁੰਦੇ ਨੇ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕ ਅਕਸਰ ਮੈਂ ਕਿਹਾ ਸੀ ਕਿ ਮੁੱਖ ਮੰਤਰੀ ਦੀ ਜਿੱਤ ਪੱਕੀ ਹੈ। ਹਰਮੀਤ ਸਿੰਘ ਸੰਧੂ ਤਰਨਤਾਰਨ ਜਿਮਨੀ ਚੋਣ ਤੋਂ ਕੈਂਡੀਡੇਟ ਨੇ ਉਹਨਾਂ ਦੇ, ਔਰ ਕਿੰਨੇ ਮਾਰਜਨ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੀਟ ਕੱਢ ਕੇ ਲੈ ਕੇ ਜਾਂਦੇ ਆ, ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਪਹਿਲਾਂ ਸੁਖਬੀਰ ਬਾਦਲ ਜਿਹੜੀ ਚਾਲ ਚੱਲਣ ਦੀ ਕੋਸ਼ਿਸ਼ ਕਰ ਗਏ ਸੀ, ਉਸ ਐਸਐਸਪੀ ਨੂੰ ਬਹਾਲ ਕਿਵੇਂ ਕੀਤਾ ਗਿਆ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਤਰਨ ਤਾਰਨ ਦੀ ਜਿਮਨੀ ਚੋਣ ਦੀ, ਜਿਹੜੀ ਕਿ ਮੁੱਖ ਮੰਤਰੀ ਦੀ ਜਿੱਤ ਨੂੰ ਬਹੁਤ ਵੱਡਾ ਸੁਨੇਹਾ ਲੈ ਕੇ ਆਈ ਹੈ, ਸੁਣੋ।
ਤਰਨਤਾਰਨ ਜਿਮਨੀ ਚੋਣ ਦਾ ਨਤੀਜਾ ਅੱਜ ਹੈ। ਇਸ ਨਤੀਜੇ ਤੋਂ ਪਹਿਲਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਈਪੀਐਸ ਰਵਜੋਤ ਕੌਰ ਗਰੇਵਾਲ ਨੂੰ ਕਲੀਨ ਚਿੱਟ ਦੇ ਦਿੱਤੀ ਹੈ। ਕਲੀਨ ਚਿੱਟ ਕਿਵੇਂ ਦਿੱਤੀ ਹੈ, ਪੂਰੇ ਮਸਲੇ ਦੀ ਜਾਣ ਪੂਰੇ ਮਸਲੇ ਲਈ ਨੇ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਇੱਕ ਜਾਣਕਾਰੀ ਇਹ ਆ ਰਹੀ ਹੈ ਕਿ ਜਿਹੜੀ ਰਵਜੋਤ ਕੌਰ ਗਰੇਵਾਲ ਨੂੰ ਇਲੈਕਸ਼ਨ ਕਮਿਸ਼ਨ ਨੇ ਸਸਪੈਂਡ ਕਰ ਦਿੱਤਾ ਸੀ, ਪਰ ਉਹਦੇ ਮੁਤੱਲਕ ਉਹਨਾਂ ਨੂੰ ਕਲੀਨ ਚਿੱਟ ਕਿਵੇਂ ਦਿੱਤੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਮਨਦੀਪ ਕਿ ਸੰਭਾਵਨਾ ਹੈ ਕਿ ਰਵਜੋਤ ਕੌਰ ਗਰੇਵਾਲ ਜਿਹੜੇ ਐਸਐਸਪੀ ਤਰਨਤਾਰਨ ਲੱਗੇ ਸੀ ਔਰ ਚੋਣ ਕਮਿਸ਼ਨ ਨੇ ਫਿਰ ਸ਼ਿਕਾਇਤ ਦੇ ਆਧਾਰ ਤੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਸੀ। ਇਹ ਪਹਿਲੀ ਦਫਾ ਸੀ ਕਿ ਕਿਸੇ ਆਈਪੀਐਸ ਅਫਸਰ ਨੂੰ ਚੋਣਾਂ ਦੇ ਦੌਰਾਨ ਜਿਹੜੀ ਸਹੀ ਡਿਊਟੀ ਨਾ ਨਿਭਾਉਣ ਦੇ ਦੋਸ਼ ਦੇ ਤਹਿਤ ਜਾਂ ਪੱਖਪਾਤੀ ਵਤੀਰੇ ਦੇ ਦੋਸ਼ ਦੇ ਤਹਿਤ ਮੁਅੱਤਲ ਕੀਤਾ ਗਿਆ ਸੀ। ਉਸ ਮਸਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਭਾਰਤੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ। ਸ਼ਿਕਾਇਤ ਤੋਂ ਬਾਅਦ ਤੁਰੰਤ ਰਵਜੋਤ ਕੌਰ ਗਰੇਵਾਲ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ ਤੇ ਨਾਲ ਦੀ ਨਾਲ ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਸਰਕਾਰ ਨੂੰ ਕਿਹਾ ਸੀ ਕਿ ਕਿਸੇ ਸੀਨੀਅਰ ਆਈਪੀਐਸ ਆਫੀਸਰ, ਘੱਟੋ ਘੱਟ ਉਹਦਾ ਰੈਂਕ ਏਡੀਜੀਪੀ ਹੋਣਾ ਚਾਹੀਦਾ, ਉਹਨੂੰ ਜਾਂਚ ਸੌਂਪੀ ਜਾਵੇ।
ਯਾਨੀ ਪੰਜਾਬ ਦੀ ਸਰਕਾਰ ਦੇ ਹੱਥ ਦੇ ਵਿੱਚ ਚੋਣ ਜਾਬਤਾ ਲੱਗਣ ਤੋਂ ਬਾਅਦ ਇਹ ਮਾਮਲਾ ਹੋਇਆ ਸੀ, ਪਰ ਜਦੋਂ ਹੁਣ ਵੋਟਾਂ ਦੀ ਗਿਣਤੀ ਸ਼ੁਰੂ ਹੋਈ, ਉਸੇ ਵਕਤ ਪੰਜਾਬ ਦੀ ਸਰਕਾਰ ਐਕਟਿਵ ਹੋ ਗਈ, ਕਿਉਂਕਿ ਜਿਹੜੀ ਸਰਕਾਰ ਮੌਜੂਦਾ ਭਗਵੰਤ ਮਾਨ ਦੀ ਹੈ, ਇਹ ਨਹੀਂ ਚਾਹੁੰਦੀ ਸੀ ਕਿ ਇਹ ਅਫਸਰ ਕਿ ਨਵਜੋਤ ਕੌਰ ਸਸਪੈਂਡ ਜਾਂ ਆਪਣੀ ਨੌਕਰੀ ਤੋਂ ਜਾਵੇ। ਪਰ ਸੁਖਬੀਰ ਸਿੰਘ ਬਾਦਲ ਨੇ ਭਾਰਤੀ ਚੋਣ ਕਮਿਸ਼ਨ ਨੂੰ ਇਹ ਸ਼ਿਕਾਇਤ ਕਰ ਦਿੱਤੀ ਸੀ। ਤਾਂ ਹੁਣ ਪੰਜਾਬ ਦੇ ਅੰਦਰ ਇੱਕ ਵੱਡੀ ਤਰਥੱਲੀ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ, ਐਗਜ਼ਿਟ ਪੋਲ ਬਹੁਤ ਸਾਰੇ ਨਿਊਜ਼ ਚੈਨਲਾਂ ਤੇ ਚੱਲ ਰਹੇ ਨੇ, ਇਸ ਵਕਤ ਵੀ ਚੱਲ ਰਹੇ ਨੇ, ਅੱਗੇ ਪਿੱਛੇ ਚੱਲ ਰਹੇ ਨੇ, ਪਰ ਸਟੀਕ ਖਬਰ ਕੀ ਹੈ, ਇਹ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪਹਿਲੇ ਦਿਨ ਤੋਂ ਹੀ ਕਹਿ ਰਿਹਾ ਸੀ ਮੈਂ ਕਿ ਭਾਈ ਬਾਜੀ ਮਾਰਨਗੇ ਉਹਨਾਂ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ, ਕਿਉਂਕਿ ਪੰਜਾਬ ਦੀ ਸਰਕਾਰ ਨੇ ਅਕਸਰ ਪੰਜਾਬ ਦੇ ਵਿਰੋਧੀਆਂ ਨੂੰ ਚਾਰੇ ਖਾਨੇ ਚਿੱਤ ਕਰ ਦਿੱਤਾ ਹੈ। ਔਰ ਦੂਜੇ ਪਾਸੇ ਝੂਠੀ ਹਵਾ ਬਣਾਉਣ ਵਾਲੇ, ਮੈਂ ਅਕਸਰ ਚਾਰ ਖਬਰਾਂ ਦੇ ਵਿੱਚ ਇਹੀ ਗੱਲ ਕਹਿ ਚੁੱਕਿਆ, ਅਕਸਰ ਝੂਠੀ ਹਵਾ ਬਣਾਉਣ ਵਾਲੇ ਸੁਖਬੀਰ ਸਿੰਘ ਬਾਦਲ, ਬਹੁਤ ਸਾਰੇ ਪੱਤਰਕਾਰ ਉਹਨਾਂ ਨੇ ਖਰੀਦੇ ਵੀ ਸੀ, ਜਿਵੇਂ ਕਿ ਲੋਕ ਆਵਾਜ਼ ਟੀਵੀ ਦੇ ਮਨਿੰਦਰ ਸਿੰਘ ਸਿੱਧੂ, ਇਹ ਪੱਤਰਕਾਰ, ਔਰ ਦੂਜੇ ਪਾਸੇ ਧਾਲੀਵਾਲ, ਕਈ ਹੋਰ ਵੀ ਨੇ ਜਿਹੜੇ ਬਾਦਲਾਂ ਦੀ ਪ੍ਰਸ਼ੰਸਾ ਕਰਦੇ ਨਹੀਂ ਥੱਕਦੇ ਸੀ। ਮੁੱਖ ਮੰਤਰੀ ਨੂੰ ਚਾਰੇ ਪਾਸਿਓਂ ਭੰਡਣ ਦੀ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਕਿ ਪੰਜਾਬ ਦੀ ਸਰਕਾਰ ਦਾ ਜਿਹੜਾ ਕੈਂਡੀਡੇਟ ਯਾਨੀ ਹਰਮੀਤ ਸਿੰਘ ਸੰਧੂ, ਇਹਨੂੰ ਅਸੀਂ ਇਹ ਜਿਮਨੀ ਚੋਣ ਜਿੱਤਣ ਨਹੀਂ ਦੇਵਾਂਗੇ, ਕਿਉਂਕਿ ਲੁਧਿਆਣੇ ਦੇ ਵਿੱਚ ਵੋਟ ਸਿੱਖਾਂ ਦੀ ਬਹੁਤ ਸਾਰੀ ਪਾਈ ਜਾਂਦੀ ਹੈ, ਉੱਥੇ ਵੀ ਜਿਮਨੀ ਚੋਣ ਅਕਾਲੀ ਦਲ ਹਾਰ ਗਿਆ ਸੀ। ਔਰ ਉਸ ਤੋਂ ਬਾਅਦ ਜਿੱਤ ਕਿਹਦੀ ਹੋਈ ਸੀ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਬਿਲਕੁਲ ਉਸੇ ਹੀ ਪ੍ਰਕਾਰ ਸੁਖਬੀਰ ਸਿੰਘ ਬਾਦਲ ਫੇਰ ਤੋਂ ਹਾਰ ਦਾ ਸਾਹਮਣਾ ਕਰ ਗਏ ਨੇ। ਬਾਕੀ ਦੀਆਂ ਵਿਰੋਧੀ ਪਾਰਟੀਆਂ ਵੀ ਮੂਧੇ ਮੂੰਹ ਮਾਰੀਆਂ ਨੇ, ਕਿਉਂਕਿ ਪੰਜਾਬ ਦੀ ਸਰਕਾਰ ਨੇ ਪੰਜਾਬ ਪ੍ਰਤੀ ਉਹ ਕੀਤਾ ਜਿਹੜਾ ਬਾਦਲਾਂ ਤੇ ਕਾਂਗਰਸ ਨਹੀਂ ਕਰ ਸਕਦੀ ਸੀ। ਅਕਸਰ ਪੰਜਾਬ ਦੇ ਲੋਕ ਜਾਣਦੇ ਕਿ ਨਸ਼ਿਆਂ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਬਹਾਰ ਚੱਲੀ ਸੀ, ਜਿਹੜੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨੱਥ ਪਾਈ ਹੈ। ਤਾਂ ਹੁਣ ਤਰਨ ਤਾਰਨ ਦੇ ਵਿੱਚੋਂ ਜਿਮਨੀ ਚੋਣ ਨੂੰ ਲੈ ਕੇ ਖਬਰ ਇਹ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੈਂਡੀਡੇਟ ਜਿੰਨੇ ਵੀ ਵਿਰੋਧੀ ਪਾਰਟੀਆਂ ਦੇ ਕੈਂਡੀਡੇਟ ਨੇ, ਉਹਨਾਂ ਸਾਰਿਆਂ ਨਾਲੋਂ ਅੱਗੇ ਚੱਲ ਰਹੇ ਨੇ। ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਉਹ ਸਾਬਤ ਕੀਤਾ ਕਿ ਭਾਈ ਅਕਾਲੀ ਦਲ ਨੂੰ ਤਰਨ ਤਾਰਨ ਦੇ ਵਿੱਚ ਸਿੱਖਾਂ ਦੀ ਵੋਟ ਵੱਧ ਪਾਈ ਜਾਂਦੀ ਹੈ ਨਾ, ਤਾਂ ਅਕਾਲੀ ਦਲ ਨੂੰ ਉੱਥੋਂ ਵੀ ਵੋਟ ਨਹੀਂ ਪੈਂਦੀ। ਕਿਉਂ? ਕਿਉਂਕਿ ਪੰਜਾਬ ਦੇ ਅੰਦਰ ਜੋ ਘਾਣ ਕੀਤਾ ਸਿੱਖਾਂ ਦਾ ਕੀਤਾ, ਜੋ ਘਾਣ ਕੀਤਾ ਪੰਜਾਬ ਦੇ ਲੋਕਾਂ ਦਾ ਹੀ ਕੀਤਾ। ਐਸ ਕਰਕੇ ਅਕਾਲੀ ਦਲ ਨੂੰ ਨਕਾਰਿਆ ਗਿਆ।
ਪੰਜਾਬ ਦੇ ਮੁੱਖ ਮੰਤਰੀ ਦੀ ਸਪੋਰਟ ਦੇ ਵਿੱਚ ਪੰਜਾਬ ਦੇ ਲੋਕ ਖੜੇ ਨੇ। ਔਰ ਦੂਜੇ ਪਾਸੇ ਕਹਿੰਦੇ ਜੀ ਜਿੰਨੀ ਵੀ ਵਿਰੋਧਤਾ ਅਕਾਲੀ ਦਲ ਦੇ ਲੀਡਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੀ ਕਰਨਗੇ, ਓਨੇ ਹੀ ਉਹ ਸਿਖਰਾਂ ਤੇ ਜਾਣਗੇ। ਇਹ ਗੱਲ ਵੀ ਤੈਅ ਆ। ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੇਰ ਤੋਂ ਰਿਪੀਟ ਕਰ ਸਕਦੇ ਨੇ, ਇਹ ਵੀ ਕੋਈ ਦੋ ਰਾਇਮਾ ਨਹੀਂ ਆ, ਕਿਉਂਕਿ ਅੱਜ ਦੇ ਜਿਮਨੀ ਚੋਣਾਂ ਦੇ ਵਿੱਚ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਸੀਟ ਜਾਂਦੀ ਹੈ ਤਾਂ ਭਾਈ ਇਹ ਗੱਲ ਤਾਂ ਤੈਅ ਹੈ ਕਿ ਦੋ ਹਜ਼ਾਰ ਸਤਾਈ ਦਾ ਸਮਾਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ। ਪੰਜਾਬ ਦੇ ਅੰਦਰ ਕਿਸੇ ਵੀ ਮੁੱਖ ਮੰਤਰੀ ਨੇ, ਕਿਸੇ ਵੀ ਅੱਜ ਤੋਂ ਪਹਿਲਾਂ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਹੋਏ ਨੇ, ਕਿਸੇ ਨੇ ਬਾਦਲਾਂ ਦੀ ਔਰ ਕਿਸੇ ਨੇ ਉਂਗਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਇਹ ਪਹਿਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਨ੍ਹਾਂ ਨੇ ਬਾਦਲਾਂ ਨੂੰ ਨੱਥ ਪਾਈ ਹੈ, ਤੇ ਉਹਨਾਂ ਬਿਕਰਮ ਸਿੰਘ ਮਜੀਠੀਆ ਨੂੰ ਜਿਨ੍ਹਾਂ ਨੇ ਪੂਰਾ ਪੰਜਾਬ ਬਰਬਾਦ ਕਰ ਦਿੱਤਾ। ਤਾਂ ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਕੀ ਵਿਚਾਰ ਨੇ? ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।